ਜਿਵੇਂ ਆ ਕੁੱਤੇ ਫਿਰਦੇ ਆ ਨਾ, ਬੈਠੇ ਆ ਰੋਡਾਂ ਦੇ ਉੱਤੇ, ਲਾ ਲਓ ਸਾਡੇ ਘਰਾਂ ਦੇ ਵਿੱਚ ਵੀ ਕਈ ਵਾਰੀ ਕੰਧਾਂ ਕੌਲਿਆਂ ਦੇ ਨਾਲ ਇਹ ਥੋੜ੍ਹਾ ਜਿਹਾ ਘੋਰਨਾ ਪੱਟ ਕੇ ਬਹਿ ਜਾਂਦੇ, ਅਤੇ ਅਸੀਂ ਕੀ ਕਰਦੇ ਹਾਂ ਇਹਨਾਂ ਨੂੰ ਭਜਾਉਣ ਲਈ ਜਾਂ ਇਹਨਾਂ ਦੇ ਡੰਡਾ ਮਾਰਦੇ ਹਾਂ। ਦੂਜੀ ਜਿਵੇਂ ਆ ਦਾਣਾ ਪਾਣੀ ਦੇ ਕਟੋਰੇ ਆ। ਦੂਜੀ ਗੱਲ ਜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਸਾਡੇ ਬਜ਼ੁਰਗਾਂ ਦੀ ਇੱਕ ਕਹਾਵਤ ਹੁੰਦੀ ਸੀ, ਕਹਿੰਦੇ ਤੂੰ ਆਪਣਾ ਕੰਮ ਕਰੀ ਚੱਲ ਹੈ ਨਾ, ਚੰਗਾ ਮਾੜਾ ਨਹੀਂ ਦੋਸਤੋ, ਚੰਗਾ ਪਰਮਾਤਮਾ ਤੈਨੂੰ ਫਲ ਵੀ ਦੇਊਗਾ ਅਤੇ ਜਿਹੜੇ ਬੰਦੇ ਤੇਰੇ 'ਤੇ ਕਿੰਤੂ ਪਰੰਤੂ ਕਰਦੇ ਆ ਉਹਨਾਂ ਨੂੰ ਮਤਲਬ ਬੁੱਧੀ ਵੀ ਬਖਸ਼ੂਗਾ ਵੀ ਚੰਗਿਆਂ ਦੀ। ਅਤੇ ਗੱਲ ਜਿਵੇਂ ਆ ਮੈਂ ਕੁੱਤੇ ਬੈਠੇ ਇਹਨਾਂ ਦੀ ਕਰਾਂ ਤਾਂ ਮੈਂ ਕਾਫੀ ਦੇਖਣ ਦੇ ਵਿੱਚ ਮੈਂ ਖੁਦ ਦੇਖਿਆ ਇਹ ਚੀਜ਼ਾਂ ਕਿ ਮੇਰੇ ਕੋਲ ਉੱਥੇ ਕਾਫੀ ਕੁੱਤੇ ਘਰੇ ਵੀ ਆਉਂਦੇ ਆ ਰੋਟੀ ਖਾਣ, ਅਤੇ ਜਿਵੇਂ ਇਹ ਜਿਹੜੇ ਮੇਰੇ ਸਾਹਮਣੇ ਕਦੇ ਡੰਡਾ ਮਾਰ ਦਿੰਦੇ ਕੁੱਤੇ ਨੂੰ ਗਰਮੀ ਦੇ ਵਿੱਚ, ਜੇ ਉਹਨਾਂ ਦੀ ਗੱਡੀ ਥੱਲੇ ਬਹਿ ਗਿਆ ਤਾਂ ਉਦੋਂ ਮਾਰਨਾ, ਤਾਂ ਹੁਣ ਉਹ ਲੋਕਾਂ ਨੂੰ ਵੀ ਪਤਾ ਨਹੀਂ ਪਰਮਾਤਮਾ ਨੇ ਇਹੋ ਜਿਹੀ ਸੋਝੀ ਬਖਸ਼ੀ ਹੈ ਕਿ ਉਹ ਸੁਬਾਹ ਸ਼ਾਮ ਉਹਨਾਂ ਨੂੰ ਰੋਟੀਆਂ ਹੀ ਪਾਉਣ ਲੱਗ ਗਏ ਅਤੇ ਵੀ ਉਹਨਾਂ ਦੇ ਡੰਡੇ ਵੀ ਮਾਰਨੋਂ ਹਟ ਗਏ। ਕਿਉਂ? kudrat ਹੈ। ਦੇਖੋ ਦੂਜੀ ਗੱਲ ਜੇ ਮੈਂ kudrat ਦੀ ਕਰਾਂ, ਆਹ ਚਿਣ ਚਿਣ ਚਿਣਹਾਟ ਦੀ ਜਿਹੜੀ ਆਵਾਜ਼ ਆਉਂਦੀ ਹੈ ਇਹ ਪੰਛੀਆਂ ਦੀ ਹੈ। ਸਾਡੇ ਕਾਫੀ ਲੋਕੇਸ਼ਨ ਦੇ ਵਿੱਚ ਮਾਂ ਦੀ ਗੋਦ ਟਰਸਟ ਵੱਲੋਂ ਇਸ ਤਰ੍ਹਾਂ ਪਾਣੀ ਦੇ ਅਤੇ ਦਾਣੇ ਦੇ ਕਟੋਰੇ ਲੱਗੇ ਹੁੰਦੇ ਆ। ਕਈ ਵਾਰੀ ਖਾਲੀ ਹੁੰਦੇ ਆ, ਜਿੱਦਾਂ ਆ ਜਾਂਦੇ ਆ ਫਿਰ ਇਹਨਾਂ ਨੂੰ ਪੰਛੀਆਂ ਨੂੰ ਵੀ ਇੱਕ ਚਾਅ ਚੜ੍ਹਿਆ ਹੁੰਦਾ ਅਤੇ ਇਹ ਵੀ ਆਪਣਾ ਖੁਸ਼ੀ ਦਾ ਇਜ਼ਹਾਰ ਕਰਦੇ ਆ। ਤੁਸੀਂ ਆਵਾਜ਼ ਦੇਖੋ ਵੀ ਸਾਡੇ ਲਈ ਕੁਛ ਦਾਣਾ ਪਾਣੀ ਲੈ ਕੇ ਆਇਆ ਕੋਈ ਇਨਸਾਨ ਹੈ ਨਾ, ਅਤੇ ਉਹ ਚਿਣਚਿਣਾਹਟ ਹੁੰਦੀ ਹੈ। ਅਤੇ ਇਸ ਕਰਕੇ ਤੁਸੀਂ ਆਪਣਾ ਕਰਮ ਕਰਦੇ ਰਿਹਾ ਕਰੋ। ਬਾਕੀ ਜਿਨ੍ਹਾਂ ਨੇ ਕੋਈ ਮਾੜੀ ਸੋਚ ਰੱਖਦੇ ਆ, ਹੌਲੀ ਹੌਲੀ ਟਾਈਮ ਪੈ ਕੇ ਉਹਨਾਂ ਨੂੰ ਆਪੇ ਬੁੱਧੀ ਆ ਜਾਂਦੀ ਹੈ। ਅਤੇ ਮੈਂ ਤਾਂ ਇਹ ਗੱਲ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਦੇਖ ਚੁੱਕੇ ਹਾਂ, ਬਾਕੀ ਤੁਸੀਂ ਵੀ ਦਰਸ਼ਕੋ ਇਹ ਗੱਲ ਜ਼ਰੂਰ ਧਿਆਨ ਰੱਖਿਓ ਕਿ ਤੁਸੀਂ ਵੀ ਕਰਕੇ ਦੇਖਿਓ ਅਤੇ ਟਾਈਮ ਪੈ ਕੇ ਹੌਲੀ ਹੌਲੀ ਉਹਨਾਂ ਨੂੰ ਬੁੱਧੀ ਜ਼ਰੂਰ ਆ ਜਾਂਦੀ ਹੈ।